Hello guys, welcome back to my YouTube channel Sikh History 1313। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ 19ਵੀਂ ਸਦੀ ਵਿੱਚ ਛਾਪੀ ਗੁਰਦੁਆਰਾ ਬਾਬਾ ਅਟੱਲ ਦੀ ਦੀਵਾਰ ਉੱਤੇ ਗੁਰੂ ਨਾਨਕ ਦੇਵ ਜੀ ਦੀ ਖਿਆਲੀ ਪੇਂਟਿੰਗ ਹੈ। ਇਹ ਤਸਵੀਰ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਗੁਰਦੁਆਰਾ ਜਨਮ ਸਥਾਨ ਯਾਦਗਾਰੀ ਜਗ੍ਹਾ, ਜਿਸ ਨੂੰ ਗੁਰੂ ਨਾਨਕ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ। ਜਨਮ ਤੇ ਪਰਿਵਾਰਕ ਪਿੱਠ ਭੂਮੀ। ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਹੁਣ ਦਾ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਹੋਇਆ। ਇਹ ਸਥਾਨ ਲਾਹੌਰ ਤੋਂ ਲਗਭਗ 65 ਕਿਲੋਮੀਟਰ ਦੱਖਣ ਪੱਛਮ ਵੱਲ ਸਥਿਤ ਹੈ। ਉਹਨਾਂ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਚੰਦ ਬੇਦੀ ਸੀ, ਜੋ ਕਿ ਇੱਕ ਹਿੰਦੂ ਖੱਤਰੀ ਸਨ ਅਤੇ ਪਿੰਡ ਦੇ ਮੁਨਸ਼ੀ ਪਟਵਾਰੀ ਸਨ। ਉਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਸੀ। ਗੁਰੂ ਜੀ ਦੀ ਇੱਕ ਵੱਡੀ ਭੈਣ ਸੀ ਬੇਬੇ ਨਾਨਕੀ, ਜੋ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਭਗਤ ਮੰਨੀ ਜਾਂਦੀ ਹੈ। ਉਹ ਆਪਣੇ ਪਤੀ ਜੈ ਰਾਮ ਦੇ ਨਾਲ ਸੁਲਤਾਨਪੁਰ ਲੋਧੀ ਵਿੱਚ ਰਹਿੰਦੀ ਸੀ। ਬਚਪਨ ਤੇ ਵਿਦਿਆਰਥੀ ਜੀਵਨ। ਗੁਰੂ ਨਾਨਕ ਜੀ ਬਚਪਨ ਤੋਂ ਹੀ ਆਤਮਿਕ ਰੁਝਾਨ ਵਾਲੇ, ਵਿਆਪਕ ਸੋਚ ਵਾਲੇ ਅਤੇ ਅਸਮਾਨੀ ਗਿਆਨ ਨਾਲ ਭਰੇ ਹੋਏ ਸਨ। ਜਦੋਂ ਉਹਨਾਂ ਨੂੰ ਸਕੂਲ ਭੇਜਿਆ ਗਿਆ ਤਾਂ ਉਹਨਾਂ ਨੇ ਬਹੁਤ ਹੀ ਛੋਟੀ ਉਮਰ ਵਿੱਚ ਆਪਣੀ ਅਲੌਕਿਕ ਸੋਚ ਨਾਲ ਅਧਿਆਪਕਾਂ ਨੂੰ ਹੈਰਾਨ ਕਰ ਦਿੱਤਾ। ਇੱਕ ਵਾਰ ਪੰਡਤ ਨੇ ਉਹਨਾਂ ਨੂੰ ਅੱਖਰ ਸਿਖਾਉਣੇ ਸ਼ੁਰੂ ਕੀਤੇ ਤਾਂ ਉਹਨਾਂ ਨੇ ਹਰ ਅੱਖਰ ਵਿੱਚੋਂ ਆਤਮਿਕ ਅਰਥ ਕੱਢ ਦਿੱਤੇ। ਅਰਬੀ ਅਤੇ ਫਾਰਸੀ ਭਾਸ਼ਾ ਵੀ ਉਹਨਾਂ ਨੇ ਜਲਦੀ ਸਿੱਖ ਲਈ। ਵਿਵਾਹ ਅਤੇ ਘਰ ਗ੍ਰਹਿ। ਗੁਰੂ ਨਾਨਕ ਦੇਵ ਜੀ ਦਾ ਵਿਆਹ 16 ਸਾਲ ਦੀ ਉਮਰ ਵਿੱਚ ਮਾਤਾ ਸੁਲੱਖਣੀ ਨਾਲ ਹੋਇਆ। ਉਹਨਾਂ ਦੇ ਦੋ ਪੁੱਤਰ ਹੋਏ, ਸ੍ਰੀ ਚੰਦ ਅਤੇ ਲਖਮੀ ਦਾਸ। ਪਰ ਗੁਰੂ ਜੀ ਦਾ ਮਨ ਘਰ ਗ੍ਰਹਿ ਦੇ ਕੰਮਾਂ ਦੀ ਬਜਾਏ ਸੰਤੋਖ, ਭਗਤੀ ਅਤੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦੇਣ ਵਿੱਚ ਲੱਗਾ ਰਿਹਾ। ਬੇਈਂ ਨਦੀ ਦਾ ਚਮਤਕਾਰਕ ਘਟਨਾ। ਇੱਕ ਦਿਨ ਗੁਰੂ ਜੀ ਸਵੇਰ ਨੂੰ ਨਹਾਉਣ ਲਈ ਬੇਈਂ ਨਦੀ ਗਏ। ਉੱਥੇ ਉਹ ਗਾਇਬ ਹੋ ਗਏ ਅਤੇ 3 ਦਿਨ ਤੱਕ ਨਜ਼ਰ ਨਹੀਂ ਆਏ। ਲੋਕਾਂ ਨੇ ਸਮਝਿਆ ਕਿ ਉਹ ਡੁੱਬ ਗਏ ਹਨ। ਤੀਜੇ ਦਿਨ ਉਹ ਪਰਤ ਆਏ ਅਤੇ ਉਹਨਾਂ ਦੇ ਮੁਖੋਂ ਇਹ ਬੋਲ ਨਿਕਲੇ, "ਨਾ ਕੋ ਹਿੰਦੂ, ਨਾ ਕੋ ਮੁਸਲਮਾਨ।"
ਇਸ ਦਾ ਅਰਥ ਸੀ ਕਿ ਰੱਬ ਦੀ ਨਜ਼ਰ ਵਿੱਚ ਸਭ ਜੀਵ ਇਕਸਾਰ ਹਨ। ਇਹੀ ਉਹਨਾਂ ਦੇ ਧਰਮ ਸੰਦੇਸ਼ ਦੀ ਸ਼ੁਰੂਆਤ ਸੀ। ਉਪਦੇਸ਼ ਅਤੇ ਉਦਾਸੀਆਂ, ਧਾਰਮਿਕ ਯਾਤਰਾਵਾਂ। ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਉਪਦੇਸ਼ ਦੇਣ ਲਈ ਲਗਭਗ ਚਾਰ ਵੱਡੀਆਂ ਉਦਾਸੀਆਂ ਯਾਤਰਾਵਾਂ ਕੀਤੀਆਂ। ਉਹਨਾਂ ਨੇ ਪਹਿਲੀ ਉਦਾਸੀ ਪੂਰਬ ਵੱਲ ਕੀਤੀ। ਉਹ ਪਟਨਾ, ਬੰਗਾਲ, ਅਸਾਮ, ਢਾਕਾ, ਜਗਨਨਾਥ ਪੁਰੀ ਆਦਿ ਸਥਾਨਾਂ 'ਤੇ ਗਏ। ਦੂਜੀ ਉਦਾਸੀ ਉਹਨਾਂ ਨੇ ਦੱਖਣ ਵੱਲ ਕੀਤੀ। ਉਹਨਾਂ ਨੇ ਆਂਧਰਾ ਪ੍ਰਦੇਸ਼, ਤਾਮਿਲਨਾਡੂ, ਸ਼੍ਰੀਲੰਕਾ ਆਦਿ ਦੇਸ਼ਾਂ ਦੀ ਯਾਤਰਾ ਕੀਤੀ। ਤੀਜੀ ਉਦਾਸੀ ਪੱਛਮ ਵੱਲ ਕੀਤੀ। ਉਹਨਾਂ ਨੇ ਅਫ਼ਗਾਨਿਸਤਾਨ, ਈਰਾਨ, ਇਰਾਕ, ਮੱਕਾ, ਮਦੀਨਾ ਅਤੇ ਬਗਦਾਦ ਆਦਿ ਦੀ ਯਾਤਰਾ ਕੀਤੀ। ਉਹਨਾਂ ਨੇ ਚੌਥੀ ਉਦਾਸੀ ਉੱਤਰ ਵੱਲ ਕੀਤੀ। ਇਸ ਵਿੱਚ ਉਹਨਾਂ ਨੇ ਤਿੱਬਤ, ਕਸ਼ਮੀਰ, ਸਿਆਚਨ, ਮਾਨਸਰੋਵਰ ਆਦਿ ਸਥਾਨਾਂ ਦੀ ਯਾਤਰਾ ਕੀਤੀ। ਭਾਈ ਮਰਦਾਨਾ, ਜੋ ਕਿ ਇੱਕ ਮੂਲ ਰੂਪ ਵਿੱਚ ਮੁਸਲਮਾਨ ਰਬਾਬੀ ਸੀ, ਹਮੇਸ਼ਾ ਗੁਰੂ ਜੀ ਦੇ ਨਾਲ ਰਹਿੰਦੇ ਸਨ। ਉਹ ਰਬਾਬ ਵਜਾ ਕੇ ਗੁਰੂ ਜੀ ਦੀ ਬਾਣੀ ਗਾਉਂਦੇ ਸਨ। ਮੁੱਖ ਉਪਦੇਸ਼ ਅਤੇ ਆਧਾਰਭੂਤ ਨਿਯਮ। ਗੁਰੂ ਨਾਨਕ ਦੇਵ ਜੀ ਨੇ ਮਨੁੱਖੀ ਜੀਵਨ ਲਈ ਤਿੰਨ ਅਮੋਲਕ ਮੂਲ ਨਿਯਮ ਦੱਸੇ। ਪਹਿਲਾ, ਨਾਮ ਜਪੋ, ਰੱਬ ਦਾ ਨਾਮ ਲਵੋ। ਦੂਜਾ, ਕਿਰਤ ਕਰੋ, ਮਿਹਨਤ ਨਾਲ ਰੋਜ਼ੀ ਕਮਾਓ। ਤੀਜਾ, ਵੰਡ ਛਕੋ, ਦੂਜਿਆਂ ਨਾਲ ਆਪਣੀ ਕਮਾਈ ਨੂੰ ਵੰਡੋ। ਉਹਨਾਂ ਨੇ ਧਰਮ ਦੇ ਨਾਮ 'ਤੇ ਚੱਲ ਰਹੇ ਰੀਤ-ਰਿਵਾਜ, ਪੂਜਾਵਾਂ, ਹੱਜ, ਤੀਰਥ ਯਾਤਰਾ, ਜਾਤ-ਪਾਤ ਅਤੇ ਵਿਭਾਜਨ ਨੂੰ ਰੱਦ ਕਰ ਦਿੱਤਾ। ਗੁਰੂ ਨਾਨਕ ਦੀ ਬਾਣੀ ਅਤੇ ਰਚਨਾ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਗਭਗ 974 ਸ਼ਬਦਾਂ ਰੂਪ ਵਿੱਚ ਦਰਜ ਹੈ। ਉਹਨਾਂ ਦੀ ਮੁੱਖ ਰਚਨਾ ਹੈ ਜਪੁਜੀ ਸਾਹਿਬ, ਆਤਮਿਕ ਉਤਥਾਨ ਦੀ ਰਾਹਦਾਰੀ, ਆਸਾ ਦੀ ਵਾਰ, ਸਿੱਧ ਗੋਸ਼ਟ, ਦੱਖਣੀ ਓਅੰਕਾਰ ਅਤੇ ਹੋਰ ਰਾਗਾਂ ਵਿੱਚ ਬਾਣੀ। ਕਰਤਾਰਪੁਰ ਦੀ ਸਥਾਪਨਾ ਅਤੇ ਅੰਤਿਮ ਦਿਨ। ਉਹਨਾਂ ਨੇ ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ ਕਰਤਾਰਪੁਰ, ਹੁਣ ਜੋ ਪਾਕਿਸਤਾਨ ਵਿੱਚ ਸਥਿਤ ਹੈ, ਨਗਰੀ ਦੀ ਸਥਾਪਨਾ ਕੀਤੀ। ਉੱਥੇ ਹੀ ਉਹਨਾਂ ਨੇ ਸਿੱਖ ਧਰਮ ਨੂੰ ਢਾਂਚਾ ਦਿੱਤਾ, ਲੰਗਰ ਚਲਾਇਆ, ਸੰਗਤ ਬਣਾਈ ਅਤੇ ਸਿੱਖ ਜੀਵਨ ਦੀ ਪਰਿਭਾਸ਼ਾ ਦਿੱਤੀ।
22 ਸਤੰਬਰ 1539 ਨੂੰ ਉਹਨਾਂ ਨੇ ਕਰਤਾਰਪੁਰ ਵਿੱਚ ਜੋਤੀ-ਜੋਤ ਸਮਾ ਗਏ। ਉਹਨਾਂ ਨੇ ਆਪਣਾ ਉੱਤਰਾਧਿਕਾਰੀ ਭਾਈ ਲਹਿਣਾ ਜੀ ਨੂੰ ਬਣਾਇਆ, ਜੋ ਅਗਲੇ ਗੁਰੂ ਗੁਰੂ ਅੰਗਦ ਦੇਵ ਜੀ ਬਣੇ। ਸੰਦੇਸ਼ ਤੇ ਵਿਰਾਸਤ। ਗੁਰੂ ਨਾਨਕ ਦੇਵ ਜੀ ਦੀ ਮਨੁੱਖਤਾ ਨੂੰ ਇੱਕ ਰੱਬ, ਇੱਕ ਬਾਣੀ, ਇੱਕ ਨਿਯਮ ਅਤੇ ਏਕਤਾ ਦਾ ਸੰਦੇਸ਼ ਦਿੱਤਾ। ਉਹਨਾਂ ਦੀ ਬਾਣੀ ਸਿਰਫ਼ ਸਿੱਖਾਂ ਲਈ ਨਹੀਂ, ਸਾਰੇ ਧਰਮਾਂ ਲਈ ਆਤਮਿਕ ਰੌਸ਼ਨੀ ਹੈ। ਉਹਨਾਂ ਦੀ ਸ਼ਖ਼ਸੀਅਤ ਮਨੁੱਖਤਾ ਦੀ ਆਬਾਦੀ ਲਈ ਇੱਕ ਮਿਸਾਲ ਹੈ, ਜੋ ਅੱਜ ਵੀ ਪ੍ਰਸਿੱਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share, comment and subscribe my YouTube channel.